Daily Post Punjabi ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ ਪ੍ਰਬੰਧ ਜਿਹੜੇ ਨੇ ਪਿੰਡਾਂ ਵਾਲਿਆਂ ਦੇ ਦੁਆਰਾ ਟਿੱਪਰਾਂ ਦੇ ਵਿੱਚ ਮਿੱਟੀਆਂ ਭਰ ਕੇ ਕੀਤੇ ਜਾ ਰਹੇ ਨੇ। ਪ੍ਰਸ਼ਾਸਨ ਨੇ ਜਾਲ ਮੰਗਾ ਲਏ ਨੇ। ਤਾਂ ਸਤਲੁਜ ਦਰਿਆ ਦੇ ਕੰਢੀ ਇਲਾਕੇ ਦਾ ਹਾਲ ਤੁਹਾਨੂੰ ਦੱਸ ਰਹੇ ਹਾਂ, ਜਿਸਨੇ ਅਗਰ ਇਹ ਬੰਨ ਜਿਸ ਤਰੀਕੇ ਦੇ ਨਾਲ ਧੂਸੀ ਬੰਨ ਟੁੱਟਣ ਦੀਆਂ ਖਬਰਾਂ ਆਉਂਦੀਆਂ ਨੇ, ਤਾਂ ਉਸ ਤੋਂ ਬਾਅਦ ਦੇ ਹਾਲਾਤ ਨੇ, ਜਿੱਥੇ ਕਿ ਟਿੱਪਰ ਲਗਾਤਾਰ ਪਾਣੀ ਮਿੱਟੀ ਦੇ ਨਾਲ ਭਰ ਕੇ ਪਾਣੀ ਨੂੰ ਰੋਕਣ ਦੇ ਲਈ ਲਗਾਤਾਰ ਜਾ ਰਹੇ ਨੇ। ਤੇ ਉੱਥੇ ਹੀ ਤੁਸੀਂ ਦੇਖੋ ਜਾਲ ਜਿਹੜੇ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ, ਇੱਥੇ ਮਿਲਟਰੀ ਡਟ ਚੁੱਕੀ ਹੈ, ਪ੍ਰਸ਼ਾਸਨ ਜੋ ਹੈ ਉਹ ਡਟ ਚੁੱਕਾ ਹੈ। ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ। ਅਗਰ ਮੈਂ ਕਹਾਂ ਤਾਂ ਨੌਜਵਾਨੀ ਤੋਂ ਲੈ ਕੇ ਪਿੰਡਾਂ ਦੇ ਲੋਕ ਵੀ ਇੱਥੇ ਡਟੇ ਹੋਏ ਨੇ। ਇੱਕ ਪਾਸੇ ਜਿੱਥੇ ਇੱਥੇ ਲੰਗਰ ਪ੍ਰਸ਼ਾਦਾ ਚੱਲ ਰਿਹਾ ਹੈ, ਇੱਕ ਪਾਸੇ ਲੇਬਰ ਕੰਮ ਕਰ ਰਹੀ ਹੈ, ਤਾਂ ਦੂਸਰੇ ਪਾਸੇ ਪਿੰਡਾਂ ਦੇ ਲੋਕਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਲੁਧਿਆਣੇ ਨੂੰ ਬਚਾਉਣ ਦੇ ਲਈ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਲੁਧਿਆਣਾ ਡੁੱਬ ਨਾ ਜਾਏ, ਸਤਲੁਜ ਦਰਿਆ ਦਾ ਕਹਿਰ ਜਿਹੜਾ ਲੁਧਿਆਣੇ ਤੇ ਫਿਲੌਰ ਦੇ ਇਲਾਕਿਆਂ ਨੂੰ ਸਮੇਟ ਨਾ ਲਵੇ, ਜਿਸ ਕਰਕੇ ਲਗਾਤਾਰ ਪ੍ਰਸ਼ਾਸਨ ਤੋਂ ਲੈ ਕੇ ਪਿੰਡਾਂ ਦੇ ਲੋਕ ਪੱਬਾਂ ਭਾਰ ਨੇ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਤੁਹਾਨੂੰ ਦਿਖਾਉਂਦੇ ਆ, ਜਿੱਥੇ ਪੱਥਰਾਂ ਤੋਂ ਲੈ ਕੇ ਨੈਟ ਜਿਹੜੇ ਜਾਲ ਮੰਗਾ ਲਏ ਗਏ ਨੇ, ਜਿਹੜੇ ਡੰਗ ਲਗਾਣੇ ਨੇ, ਤਾਂ ਜੋ ਸਤਲੁਜ ਦਰਿਆ ਦੇ ਓਵਰਫਲੋ ਪਾਣੀ ਆ ਜਿਹੜਾ ਉਸ ਨੂੰ ਰੋਕਿਆ ਜਾ ਸਕੇ, ਲੁਧਿਆਣੇ ਦੇ ਪਿੰਡਾਂ ਦੇ ਵਿੱਚ ਦਾਖਲ ਨਾ ਹੋਵੇ। ਤਾਂ ਤਿਆਰੀ ਤੁਸੀਂ ਦੇਖੋ, ਜਿੱਥੇ ਕਿ ਸਾਹਨੇਵਾਲ ਹਲਕੇ ਦੇ ਵਿੱਚ ਮੌਜੂਦ ਆ ਪਿੰਡ ਜਿਹੜੇ ਨੇ ਜਿਨ੍ਹਾਂ ਦੇ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਪਿੰਡ ਦੇ ਵਿੱਚ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ, ਉਸ ਵੇਲੇ ਮੌਕੇ ਦੇ ਹਾਲਾਤ ਕੀ ਨੇ ਉਹ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮਿੱਟੀ ਦੇ ਗੱਟੇ ਇੱਥੇ ਭਰੇ ਹੋਏ ਨੇ, ਲੋਕ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਮਦਦ ਦੇ ਲਈ ਪਹੁੰਚ ਰਹੇ ਨੇ। ਪ੍ਰਸ਼ਾਸਨ ਹਾਲਾਂਕਿ ਪਾਣੀ ਦੇ ਕੋਲ ਕਿਸੇ ਨੂੰ ਵੀ ਜਾਣ ਦੀ ਆਗਿਆ ਨਹੀਂ ਦੇ ਰਿਹਾ, ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਇਸ ਪਾਣੀ ਨੂੰ ਰੋਕਣ ਦੇ ਲਈ ਪ੍ਰਬੰਧ ਕੀਤੇ ਜਾ ਰਹੇ ਆ, ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦਾ ਹੌਸਲਾ ਵਧਾਇਆ ਜਾ ਰਿਹਾ। ਤਾਂ ਉੱਥੇ ਹੀ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਮੁਸੀਬਤ ਪੈਂਦੀ ਹੈ ਤਾਂ ਸਿੱਖ ਲਗਾਤਾਰ ਹਰ ਪਾਸੇ ਲੰਗਰ ਲਗਾਉਣ ਦੇ ਲਈ ਪਹੁੰਚ ਜਾਂਦੇ ਨੇ। ਪੰਜਾਬੀਆਂ ਦਾ ਦਿਲ ਹੈ, ਇਹ ਪਿੰਡਾਂ ਵਾਲਿਆਂ ਦਾ ਜਿਗਰਾ ਹੈ, ਜਿੱਥੇ ਕਿ ਨੌਜਵਾਨ ਹੋਣ, ਕੋਈ ਲੇਬਰ ਹੋਵੇ, ਕੋਈ ਕਿਸੇ ਵੀ ਧਰਮ ਦਾ ਹੋਵੇ, ਸਾਰੇ ਦੇਖੋ ਤੁਸੀਂ ਪੰਗਤ ਦੇ ਵਿੱਚ ਬੈਠ ਕੇ ਲਾਈਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਗੁਰੂ ਦਾ ਪ੍ਰਸ਼ਾਦਾ ਛਕ ਰਹੇ ਨੇ। ਤਾਂ ਇਹ ਵੀ ਤਸਵੀਰਾਂ, ਜਿੱਥੇ ਵੀ ਹੜ੍ਹਾਂ ਦੀ ਮਾਰ ਹੈ, ਕਿ ਜਿੱਥੇ ਵੀ ਆਫਤ ਪੈਂਦੀ ਹੈ, ਭਾਵੇਂ ਪੰਜਾਬ ਹੋਵੇ, ਭਾਵੇਂ ਦੁਨੀਆ ਦਾ ਕੋਈ ਵੀ ਕੋਨਾ ਹੋਵੇ, ਤਾਂ ਉਸ ਵੇਲੇ ਇਹ ਜਿਹੜੀ ਨੌਜਵਾਨੀ, ਇਹ ਪੰਜਾਬੀ ਹਮੇਸ਼ਾ ਹੀ ਕੰਮ ਆਉਂਦੇ ਨੇ। ਤੇ ਹੁਣ ਜਦੋਂ ਲੁਧਿਆਣੇ ਨੂੰ ਖਤਰਾ ਜਿਹੜਾ ਮੰਡਰਾ ਰਿਹਾ ਹੈ, ਲੁਧਿਆਣੇ ਦੇ ਵਿੱਚ ਹਾਲਾਤ ਚਿੰਤਾਜਨਕ ਨੇ, ਤਾਂ ਉੱਥੇ ਹੀ ਲੁਧਿਆਣਾ ਕਿਤੇ ਪਾਣੀ ਦੇ ਵਿੱਚ ਨਾ ਰੁੜ ਜਾਏ। ਫਿਰੋਜ਼ਪੁਰ ਅਸੀਂ ਦੇਖ ਲਿਆ, ਫਾਜ਼ਿਲਕਾ ਦੇਖ ਲਿਆ, ਗੁਰਦਾਸਪੁਰ, ਪਠਾਨਕੋਟ ਦੇਖ ਲਿਆ, ਡੇਰਾ ਬਾਬਾ ਨਾਨਕ ਦੇਖ ਲਿਆ, ਗੁਰੂ ਦੀ ਨਗਰੀ ਤੱਕ ਪਾਣੀ ਪਹੁੰਚ ਗਿਆ। ਪਰ ਹੁਣ ਲੁਧਿਆਣੇ ਨੂੰ ਬਚਾ ਲਿਆ ਜਾਏ। ਲੁਧਿਆਣਾ ਜਿਹੜਾ ਜਿੱਥੇ ਕਿ ਸਤਲੁਜ ਦਰਿਆ ਦਾ ਸੈਂਟਰਲ ਇਲਾਕੇ ਦੇ ਵਿੱਚੋਂ ਪਾਣੀ ਵਹਿੰਦਾ ਹੈ, ਤੇ ਉੱਥੇ ਇੱਕ ਪਾਸੇ ਫਿਲੌਰ ਦੇ ਪਿੰਡਾਂ ਦੇ ਲੋਕ, ਇੱਕ ਪਾਸੇ ਸਤਲੁਜ ਦਰਿਆ ਦੇ ਕੰਢੀ ਲੁਧਿਆਣੇ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਗਹਿਰੀ ਚਿੰਤਾ ਦੇ ਵਿੱਚ ਨੇ। ਪਰ ਇਸ ਵੇਲੇ ਪ੍ਰਸ਼ਾਸਨ ਕੀ ਪ੍ਰਬੰਧ ਕਰ ਰਿਹਾ ਹੈ, ਜਿੱਥੇ ਕਿ ਬੋਲੇ ਸੋ ਨਿਹਾਲ ਦੇ ਲਗਾਤਾਰ ਜੈਕਾਰੇ ਲਾਏ ਜਾ ਰਹੇ ਆ, ਹਰ ਕਿਸੇ ਦਾ ਹੌਸਲਾ ਵਧਾਇਆ ਜਾ ਰਿਹਾ ਹੈ। ਤੇ ਉੱਥੇ ਹੀ ਇਹ ਦੇਖੋ ਤੁਸੀਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਪੱਥਰ ਜਿਹੜੇ ਇੱਥੇ ਭਾਰੀ ਗਿਣਤੀ ਦੇ ਵਿੱਚ ਮੰਗਵਾ ਲਏ ਗਏ ਨੇ। ਦੋ ਸੌ ਫੁੱਟ ਤੱਕ ਪਾਣੀ ਨੇ ਹੁੰਜਾ ਫੇਰ ਦਿੱਤਾ ਹੈ। ਲੁਧਿਆਣਾ ਵਾਸੀਆਂ ਦੇ ਲਈ ਨੋਟ ਕਰਨ ਵਾਲੀ ਖਬਰ ਹੈ, ਅੱਗੇ ਤੋਂ ਅੱਗੇ ਲੋਕਾਂ ਨੂੰ ਸਤਰਕ ਕਰ ਦੋ ਸ਼ੇਅਰ ਕਰਕੇ। ਤਾਂ ਉੱਥੇ ਹੀ ਇਹ ਤਸਵੀਰਾਂ ਪ੍ਰਸ਼ਾਸਨ ਦੀਆਂ ਨੇ, ਜਿੱਥੇ ਕਿ ਇੱਕ ਪਾਸੇ ਲੰਗਰ ਚੱਲ ਰਿਹਾ, ਦੂਜੇ ਪਾਸੇ ਮਿਹਨਤ ਕੀਤੀ ਜਾ ਰਹੀ ਹੈ, ਤੀਜੇ ਪਾਸੇ ਪ੍ਰਸ਼ਾਸਨ ਵੀ ਡਟ ਚੁੱਕਾ ਹੈ। ਲੋਕਾਂ ਦੀਆਂ ਫਸਲਾਂ ਤਬਾਹ ਹੋਣ ਤੋਂ ਬਚਾ ਲਈਆਂ ਜਾਣ, ਜਿਹੜੇ ਖੇਤ ਨੇ ਆਲੇ ਦੁਆਲੇ ਪਿੰਡਾਂ ਦੇ ਉਹਨਾਂ ਨੂੰ ਬਚਾ ਲਿਆ ਜਾਏ, ਘਰਾਂ ਤੱਕ ਪਾਣੀ ਲੁਧਿਆਣੇ ਦੇ ਵਿੱਚ ਮਾਰ ਨਾ ਕਰੇ, ਉਸ ਨੂੰ ਬਚਾਉਣ ਦੇ ਲਈ ਪ੍ਰਸ਼ਾਸਨ ਪੱਬਾ ਪਾ ਰਿਹਾ। ਕਰੇਨਾਂ ਪਹੁੰਚ ਚੁੱਕੀਆਂ ਨੇ। ਕਿਸ ਤਰੀਕੇ ਦੇ ਨਾਲ ਜਾਲ ਜਿਹੜੇ ਨੇ ਉਹ ਟਰਾਲੀਆਂ ਦੇ ਵਿੱਚ ਭਰੇ ਜਾ ਰਹੇ ਨੇ, ਕਿਸ ਤਰੀਕੇ ਦੇ ਨਾਲ ਪੱਥਰ ਇੱਥੇ ਲਗਾਏ ਗਏ ਨੇ, ਮਿੱਟੀਆਂ ਦੇ ਟਿੱਪਰ ਭਰ ਭਰ ਕੇ ਲਗਾਤਾਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ਚਾਰ ਕੁ ਦਿਨ ਹੋ ਚੁੱਕੇ ਸੀ ਪਾਣੀ ਦੀ ਮਾਰ ਨੂੰ, ਪਰ ਹੁਣ ਤਾਂ ਧੂਸੀ ਬੰਨ ਜਿਹੜਾ ਲੋਕਾਂ ਨੇ ਬਣਾਇਆ ਉਹ ਵੀ ਅੱਧੀ ਰਾਤ ਨੂੰ ਟੁੱਟ ਗਿਆ, ਤਾਂ ਜਿਸ ਤੋਂ ਬਾਅਦ ਪ੍ਰਸ਼ਾਸਨ ਇੱਥੇ ਪੱਬਾਂ ਭਾਰ ਹੋ ਗਿਆ। ਤਸਵੀਰਾਂ ਜਿਹੜੀਆਂ ਲੁਧਿਆਣੇ ਇਲਾਕੇ ਦੀਆਂ ਨੇ, ਜਿੱਥੇ ਤੁਸੀਂ ਦੇਖੋ ਕਿ ਹਾਲਾਤ ਕਿਹੋ ਜਿਹੇ ਨਾਜ਼ੁਕ ਬਣੇ ਹੋਏ ਨੇ। ਬਿਲਕੁਲ ਦਰਿਆ ਦੇ ਕੋਲ ਖੜਨਾ ਔਖਾ ਹੋ ਚੁੱਕਾ ਹੈ, ਕਿਉਂਕਿ ਲਗਾਤਾਰ ਪਾਣੀ ਜਿਹੜਾ ਹੈ, ਮਿੱਟੀ ਜਿਹੜੀ ਹੈ, ਖੇਤਾਂ ਦੀ ਮਿੱਟੀ ਹੈ, ਉਸ ਦੇ ਉੱਪਰ ਵੀ ਸੇਮ ਜਿਹੜੀ ਪੈ ਚੁੱਕੀ ਹੈ। ਅਗਰ ਉੱਥੇ ਖੜਨਾ ਹੋਵੇ ਤਾਂ ਉਹ ਵੀ ਹਾਲਾਤ ਬੇਹੱਦ ਨਾਜ਼ੁਕ ਬਣੇ ਹੋਏ ਨੇ। ਇਹ ਕੁਝ ਇੱਕ ਫੁੱਟ ਦੀ ਦੂਰੀ ਤੇ ਰਹਿ ਗਿਆ ਲੁਧਿਆਣੇ ਤੋਂ ਪਾਣੀ। ਅਗਰ ਇਸੇ ਤਰੀਕੇ ਦੇ ਨਾਲ ਮਿੱਟੀ ਨੂੰ ਖੋਰਾ ਲਗਾਉਂਦਾ ਲਗਾਉਂਦਾ ਅੱਗੇ ਆ ਗਿਆ ਤਾਂ ਲੁਧਿਆਣੇ ਦੇ ਬਹੁਤ ਸਾਰੇ ਪਿੰਡ, ਲੁਧਿਆਣੇ ਦਾ ਬਹੁਤ ਸਾਰਾ ਇਲਾਕਾ ਡੁੱਬ ਸਕਦਾ ਹੈ। ਸੋ ਬਹੁਤ ਵੱਡੀ ਲੋੜ ਹੈ ਇਸ ਬੰਨ ਨੂੰ ਬਚਾਉਣ ਦੇ ਲਈ, ਇਸੇ ਕਰਕੇ ਵੱਡੀ ਤਾਦਾਦ ਦੇ ਵਿੱਚ ਇੱਥੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਅਗਰ ਇਹ ਬੰਨ ਟੁੱਟ ਗਿਆ ਤਾਂ ਤਬਾਹੀ ਲੁਧਿਆਣੇ ਵੱਲ ਆਏਗੀ। ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੀ ਹਾਂ। ਇੱਕ ਪਾਸੇ ਪਿੰਡਾਂ ਵਾਲੇ ਲੰਗਰ ਚਲਾ ਰਹੇ ਨੇ, ਇੱਕ ਪਾਸੇ ਕਰੇਨਾਂ ਦੇ ਵਿੱਚ ਬੈਠ ਕੇ ਲਗਾਤਾਰ ਪੁਖਤਾ ਪ੍ਰਬੰਧ ਕਰ ਰਹੇ ਨੇ ਲੁਧਿਆਣੇ ਇਲਾਕੇ ਨੂੰ ਬਚਾਉਣ ਦੇ ਲਈ ਕਿ ਲੁਧਿਆਣੇ ਦੇ ਵਿੱਚ ਸਤਲੁਜ ਦਰਿਆ ਦੇ ਪਾਣੀ ਦਾ ਤਬਾਹੀ ਜਿਹੜੀ ਉਹ ਦੇਖਣ ਨੂੰ ਨਾ ਮਿਲੇ, ਜਿਸ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੱਛੋਂ ਵੀ ਇਕੱਠ ਜਿਹੜਾ ਇੱਥੇ ਮਦਦ ਦੇ ਲਈ ਪਹੁੰਚ ਰਿਹਾ। ਪਿੰਡਾਂ ਵਾਲੇ ਮੌਜੂਦ ਆ। ਤੁਸੀਂ ਇਸੇ ਇਲਾਕੇ ਦੇ ਹੋ ਵੀਰ ਜੀ?
ਹਾਂਜੀ ਹਾਂਜੀ, ਅਸੀਂ ਇੱਥੇ ਲੁਧਿਆਣੇ ਦੇ ਲੋਕਲ ਹੀ ਆ। ਪਿੰਡਾਂ ਵਾਲੇ ਬਹੁਤ ਮਦਦ ਕਰ ਰਹੇ ਆ, ਲੋਕਲ ਹੀ ਆ ਪਿੰਡਾਂ ਵਾਲੇ ਜਿਹੜੇ ਦੇ ਆ, ਸਾਰੀਆਂ ਮਸ਼ੀਨਾਂ ਲੈ ਕੇ ਆਏ ਆ।
ਹਾਂ
ਕੁਝ ਜਿੱਦਾਂ ਲੁਧਿਆਣੇ ਦੇ ਠੇਕੇਦਾਰ ਆ ਬਹੁਤ ਵੱਡੇ ਵੱਡੇ, ਉਹ ਭੇਜ ਰਹੇ ਆ ਮਦਦ।
ਹਾਂ
ਅਸੀਂ ਵੀ ਤੀਹ ਚਾਲੀ ਗੱਡੀਆਂ ਲੈ ਕੇ ਆਏ ਆ ਕਬੀਰ ਇਨਫਰਾ ਤੋਂ। ਬਾਕੀ ਪਾਣੀ ਦਾ ਲੈਵਲ ਨੀਵਾਂ ਏ, ਘਬਰਾਉਣ ਵਾਲੀ ਗੱਲ ਨਹੀਂ ਹੈ, ਅਫਵਾਹਾਂ ਤੋਂ ਬਚੋ।
ਅੱਛਾ ਹਾਂ ਹੂੰ ਹੂੰ
ਜਿੱਦਾਂ ਕਿ ਇਹ ਬੰਨ ਹੈ ਨਾ, ਬੰਨ ਟੁੱਟ ਵੀ ਜਾਂਦਾ ਤਾਂ ਵੀ ਇਹ ਖੇਤ ਉੱਚੇ ਨੇ, ਪਾਣੀ ਜ਼ਿਆਦਾ ਅੱਗੇ ਨਹੀਂ ਵਧ ਸਕਦਾ।
ਅੱਛਾ
ਇਹ ਇਲਾਕਾ ਨੀਵਾਂ ਸੀ, ਇਹਨੂੰ ਬੰਦ ਕਰਨ ਲਈ ਉਹ ਬੰਨ ਬਣਾਇਆ ਜਾ ਰਿਹਾ, ਰਿੰਗ ਬੰਨ ਜਿਹੜਾ ਸਾਹਮਣੇ ਤੋਂ ਤੁਹਾਨੂੰ ਦਿਖ ਰਿਹਾ ਨਾ, ਉਹਦਾ ਬੰਨ
ਹਾਂ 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 ਇਹ ਇਹ ਬੰਨ ਬਣਾ ਕੌਣ ਰਿਹਾ, ਪ੍ਰਸ਼ਾਸਨ ਜਾਂ ਪਿੰਡਾਂ ਵਾਲੇ?
ਸਾਰੇ ਹੀ ਸਾਰੇ ਹੀ ਬਣਾ ਰਹੇ ਆ। ਫੌਜ ਵੀ, ਆਰਮੀ ਵੀ ਆਈ ਹੈ, ਪ੍ਰਸ਼ਾਸਨ ਵੀ ਆਇਆ, ਸੰਸਥਾਵਾਂ ਵੀ ਆਈਆਂ ਨੇ। ਅਸੀਂ ਕਿਸੇ ਨੂੰ ਇਸ ਟਾਈਮ ਇਹ ਨਹੀਂ ਕਹਿ ਸਕਦੇ ਕਿ ਵੀ ਕੋਈ ਗਲਤ ਹੈ, ਕੋਈ ਚੰਗਾ ਹੈ, ਸਾਰੇ ਲੱਗੇ ਹੋਏ ਨੇ।
ਕਹਿੰਦੇ ਕਹਿੰਦੇ ਦੋ ਸੌ ਫੁੱਟ ਤੱਕ ਰੋੜ ਕੇ ਪਾਣੀ ਲੈ ਗਿਆ, ਫਿਰ ਉਹ ਕਿੱਦਾਂ ਰੋਕਿਆ ਨਹੀਂ ਗਿਆ?
ਝੂਠ ਝੂਠ ਬਹੁਤ ਬੋਲ ਰਹੇ ਆ। ਕਿਤੇ ਹਜੇ ਤੱਕ ਟੁੱਟਾ ਤੁਹਾਨੂੰ ਲੱਗ ਰਿਹਾ ਬੰਨ? ਕਿਤੋਂ ਵੀ ਨਹੀਂ ਟੁੱਟਾ ਹੈਗਾ ਬੰਨ।
ਕਹਿੰਦੇ ਦਰਾੜਾਂ ਪੈ ਗਈਆਂ, ਪਾੜ ਜਿਹੜੇ ਪਏ ਆ, ਉਹ ਮਿੱਟੀ ਸੇਮ ਪੈ ਗਈ ਆ ਪੂਰੀ ਤਰ੍ਹਾਂ।
ਨਹੀਂ ਨਹੀਂ, ਹਾਂਜੀ, ਉਹ ਪਤਾ ਕੀ ਕਹਿ ਰਹੇ ਆ, ਜਿੱਦਾਂ ਕਿ ਆ ਬੰਨ ਆ ਨਾ, ਬੰਨ ਥੋੜਾ ਥੋੜਾ ਖੁਰਦਾ ਜਾ ਰਿਹਾ ਵਾ, ਬਾਕੀ ਪਾਣੀ ਨੀਵਾਂ ਹੈ ਹੁਣ, ਬਾਕੀ ਮੌਸਮ ਸਾਫ਼ ਹੈ, ਬਾਬੇ ਦੀ ਮਿਹਰ।
ਹੂੰ ਹਾਂ
ਇਹੀ ਅਰਦਾਸ ਕਰੋ ਕਿ ਪਾਣੀ ਪਿੱਛੋਂ ਛੱਡਣ ਨਾ ਤੇ ਪਾਣੀ ਨੀਵਾਂ ਹੀ ਰਹੇ।
ਹੂੰ ਲੋੜ ਹੈ ਬਾਈ ਜੀ ਅਰਦਾਸ ਦੀ ਇਸ ਵੇਲੇ ਲੁਧਿਆਣਾ ਸ਼ਹਿਰ ਨੂੰ।
ਹਾਂਜੀ ਹਾਂਜੀ, ਬਹੁਤ ਅਰਦੋ- ਲੋੜ ਆ, ਮਤਲਬ ਲੁਧਿਆਣਾ ਪੂਰਾ ਅਰਦਾਸ ਕਰੇ ਕਿ ਪਾਣੀ ਦਾ ਪੱਧਰ ਵਧੇ ਨਾ।
ਹਾਂ ਹੂੰ
ਪਾਣੀ ਦਾ ਪ- ਪੱਧਰ ਜਿੱਦਾਂ ਨਾ ਹੁਣ ਨੀਵਾਂ ਹੈ, ਘਬਰਾਉਣ ਦੀ ਕੋਈ ਲੋੜ ਨਹੀਂ, ਅਫਵਾਹਾਂ ਤੋਂ ਬਚੋ।
ਹੂੰ
ਤੇ ਆ ਬਾਕੀ ਜਿਹੜੇ ਲ- ਦਰਿਆ ਦੇ ਲਾਗੇ ਰਹਿੰਦੇ ਉਹ ਚੌਕਸ ਰਹਿਣ।
ਹਾਂ
ਇਹ ਨਹੀਂ ਕਹਿੰਦੇ ਕਿ ਅਸੀਂ ਬਿਲਕੁਲ ਨਹੀਂ ਹੋ ਸਕਦਾ, ਬਾਕੀ ਬਾਬੇ ਦੀ ਮਿਹਰ ਹੈ, ਚੌਕਸ ਰਹਿਣ।
ਹਾਂ ਬਿਲਕੁਲ, ਰੈੱਡ ਅਲਰਟ ਕੀਤਾ ਜਿੱਥੇ ਐਡਵਾਈਜ਼ਰੀ ਤੱਕ ਜਾਰੀ ਹੋ ਗਈ। ਵੀਰ ਜੀ, ਕੀ ਲੱਗਦਾ ਹੈ ਕਿ ਜੇ ਉੱਚਾ ਇਲਾਕਾ ਸਾਂਭ ਲੇਗਾ ਤਾਂ ਨੀਵਾਂ ਇਲਾਕਾ ਤਾਂ ਡੁੱਬ ਸਕਦਾ ਵਾ?
ਨਹੀਂ, ਥੋੜ੍ਹਾ ਜਿਹਾ ਦੇਖੋ ਜੀ, ਫਿਲਹਾਲ ਪਾਣੀ ਦਾ ਜਿਹੜਾ ਲੈਵਲ ਉਹ ਘਟਿਆ, ਉਹ ਉਹ ਹੁਣ ਅੱਗੇ ਨਾਲੋਂ ਫਰਕ ਆ।
ਅੱਛਾ,
ਇੱਕ ਮੌਸਮ ਵੀ ਸਾਫ਼ ਆ, ਕਿਉਂਕਿ ਬਾਰਿਸ਼ਾਂ ਨਹੀਂ ਪੈ ਰਹੀਆਂ, ਉਹਦੇ ਨਾਲ ਵੀ ਬਹੁਤ ਫਰਕ ਪਊਗਾ।
ਹੂੰ ਹਾਂ, ਫਰਕ ਹੈ ਉਹਦੇ ਨਾਲ, ਰਾਹਤ ਮਿਲੀ ਹੈ।
ਬਾਕੀ ਵਾਹਿਗੁਰੂ ਕਿਰਪਾ ਮਿਹਰ ਰੱਖਣ ਸਾਰਿਆਂ ਤੇ, ਕੋਈ ਇੱਦਾਂ ਦਾ ਹੀ ਚੱਕਰ ਨਹੀਂ।
ਹੂੰ ਲੁਧਿਆਣੇ ਦੇ ਹੋ ਬਾਈ ਜੀ?
ਹਾਂਜੀ, ਲੁਧਿਆਣੇ ਹੈ ਜੀ, ਲੋਕਲ ਹੀ ਆਏ।
ਤੁਸੀਂ ਵੀ ਲੁਧਿਆਣੇ ਦੇ ਹੀ ਹੋ?
ਹਾਂਜੀ, ਲੁਧਿਆਣੇ ਦੇ ਹੀ ਹੈ ਜੀ।
ਕੀ ਲੱਗਦਾ ਵਾ ਕਿ ਜਿੱਦਾਂ ਲੋਕ ਲਗਾਤਾਰ, ਮੈਂ ਕਹਿੰਦੀ ਆ ਮਦਦ ਇੱਥੇ ਜਿੰਨੀ ਪਹੁੰਚ ਰਹੀ ਹੈ ਨਾ, ਉਨੀ ਬਹੁਤ ਕਰ ਰਹੇ ਆ?
ਹਾਂ, ਪਿੰਡਾਂ ਵਾਲੇ ਵੀ ਬਹੁਤ ਮਦਦ ਕਰ ਰਹੇ, ਬਹੁਤ ਮਦਦ ਕਰ ਰਹੇ ਪਿੰਡਾਂ ਵਾਲੇ ਜੀ।
ਹੂੰ
ਸਰਕਾਰ ਤਾਂ ਕਰ ਰਹੀ, ਮਿਲਟਰੀ ਕਰ ਰਹੀ, ਪਰ ਮਿੰਡਾ ਪਿੰਡਾਂ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਆ।
ਹਾਂ
ਇੱਥੋਂ ਤੱਕ ਕਿੰਨੀ ਦੂਰ ਤੱਕ ਚਾਰ ਪੰਜ ਕਿਲੋਮੀਟਰ ਪਿੱਛੇ ਰਸਤੇ ਰੋਕੇ ਆ, ਫਿਰ ਵੀ ਉਹ ਸਮਾਨ ਲੈ ਕੇ, ਸਮੱਗਰੀ ਲੈ ਕੇ ਇੱਥੇ ਤੱਕ ਪਹੁੰਚਾਉਣ ਆ ਰਹੇ ਆ।
ਹਾਂ ਬਿਲਕੁਲ ਬਿਲਕੁਲ।
ਤੇ ਉਹ ਦੇਖੋ ਰਿੰਗ ਵਾਲਾ ਬੰਨ ਆ, ਉਹ ਕਿੰਨਾ ਵਧੀਆ ਕਰ ਦਿੱਤਾ ਗਿਆ ਵਾ।
ਹਾਂ ਹਾਂ
ਤੇ ਇਹ ਥੋੜੀ ਜ਼ਮੀਨ ਉੱਚੀ ਆ, ਬੰਨ ਹਲੇ ਪਾਣੀ ਦਸ ਫੁੱਟ ਨੀਚੇ ਆ।
ਹੂੰ
ਤੇ ਅਫਵਾਹਾਂ ਤੋਂ ਬਚੋ, ਵਾਹਿਗੁਰੂ ਦੀ ਕਿਰਪਾ ਹੈ ਕਿ ਆ ਜਿਹੜਾ ਮੌਸਮ ਸਾਫ਼ ਹੋਵੇ, ਬਸ ਆ ਦੋ ਤਿੰਨ ਦਿਨ ਮੌਸਮ ਹੋਰ ਸਾਫ਼ ਰਹਿ ਗਿਆ ਤੇ ਆ ਪੂਰੀ ਵਧੀਆ ਤਰੀਕੇ ਦੇ ਨਾਲ ਆ ਸੜਕ ਸਹੀ ਹੋ ਜੂਗੀ।
ਹਾਂ ਹਾਂ ਹੂੰ ਹੂੰ ਹਾਂ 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 ਹਾਂ
ਚਾਲੀ ਟਿੱਪਰ ਲੈ ਕੇ ਆਂਦੇ ਅਸੀਂ ਪਿੰਡੋਂ ਤੇ ਉਹ ਧਰਾਧਰ ਵਿਛਾਏ ਜਾ ਰਹੇ ਨੇ, ਇਹਦੇ ਨਾਲ ਕੋਈ ਦਿੱਕਤ ਨਹੀਂ ਹੈਗੀ ਜੀ।
ਹਾਂ ਠੀਕ ਹੈ, ਠੀਕ ਹੈ। ਬਿਲਕੁਲ, ਮੈਂ ਕਹੂੰਗੀ ਉਹ ਤਸਵੀਰਾਂ ਦਿਖਾਣ ਜਿੱਥੇ ਰਿੰਗ ਵਾਲਾ ਰੋਡ ਜਿਹੜਾ ਬਣਾਇਆ ਜਾ ਰਿਹਾ ਹੈ, ਉਹ ਬੰਨ ਜਿਹੜਾ ਬਣਾਇਆ ਜਾ ਰਿਹਾ, ਤਾਂ ਜੋ ਇੱਥੇ ਪਾਣੀ ਜਿਹੜਾ ਕੋਈ ਵੀ ਤਬਾਹੀ ਨਾ ਮਚਾਏ। ਮਿਲਟਰੀ ਦੇ ਨਾਲ ਜਿਹੜਾ ਪ੍ਰਸ਼ਾਸਨ ਵੀ ਡਟਿਆ ਹੋਇਆ ਹੈ, ਤਾਂ ਉਹ ਬੰਨ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ ਹੈ ਤਾਂ ਜੋ ਲੁਧਿਆਣੇ ਦੇ ਪਿੰਡਾਂ ਨੂੰ ਮਾਰ ਜਿਹੜੀ ਹੈ ਇਹ ਨਾ ਪਵੇ, ਜਿਸ ਕਰਕੇ ਕਰੇਨਾ ਤੋਂ ਲੈ ਕੇ ਟਿੱਪਰ ਪੂਰੀ ਤਰ੍ਹਾਂ ਡਟ ਚੁੱਕੇ ਆ। ਜਿੱਧਰ ਵੀ ਤੁਸੀਂ ਨਜ਼ਰ ਮਾਰੋ, ਉੱਧਰ ਹੀ ਤੁਹਾਨੂੰ ਪੰਜਾਬ ਦੇ ਪਿੰਡਾਂ ਵਾਲੇ ਲੋਕ, ਲੁਧਿਆਣੇ ਦੇ ਲੋਕ ਮਦਦ ਦੇ ਲਈ ਅੱਗੇ ਆਉਂਦੇ ਨਜ਼ਰ ਆਣਗੇ। ਨੌਜਵਾਨੀ ਤੋਂ ਲੈ ਕੇ ਬਜ਼ੁਰਗ ਹਰ ਕੋਈ ਇੱਥੇ ਪਹੁੰਚਿਆ ਹੋਇਆ ਹੈ। ਲੇਬਰ ਤੱਕ ਨੇ ਆਪਣਾ ਪੂਰਾ ਜ਼ੋਰ ਲਗਾ ਦਿੱਤਾ ਹੈ ਕਿ ਲੁਧਿਆਣੇ ਨੂੰ ਅਸੀਂ ਕਿਸੇ ਤਰੀਕੇ ਦੇ ਨਾਲ ਬਚਾ ਲਈਏ, ਤਾਂ ਬਹੁਤ ਵੱਡੀ ਲੋੜ ਹੈ ਵੀ ਇੱਥੇ ਮਦਦ ਦੀ।